ਸਾਰੇ ਦੇਸ਼ 'ਚ ਵੇਖੋ, ਸਾਡੇ ਕੰਟੀਗੁਅਸ ਸੂਬੇ ਜਿਹੜੇ ਨੇ, ਉਹਦੇ ਰਾਜਸਥਾਨ ਹੈ ਤੇ ਹਰਿਆਣਾ। ਜੇ ਪੈਰਾਮਿਲਟਰੀ ਫੋਰਸਸ ਜਾਂ ਤੁਸੀਂ ਕੋਈ ਉਹਦੀ ਵੇਖਣੀ ਹੈ ਮੂਵਮੈਂਟ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਨੇ ਕਰਨੀ, ਤੇ ਸਾਡੇ ਹੀ ਇਲੈਕਸ਼ਨ ਇਹਨਾਂ ਨਾਲ ਕਿਉਂ ਨਹੀਂ ਕੀਤੀ? ਤੁਸੀਂ ਲਾਸਟ 'ਚ ਤਾਂ ਲਿਆਂਦੀ ਹੈ। ਪੰਜਾਬ ਵਿੱਚ ਇੱਕ ਗੱਲ ਆਮ ਲੋਕਾਂ ਦਾ ਫੇਥ ਹੈ ਕਿ ਬੀਜੇਪੀ ਸਾਰਿਆਂ ਨੂੰ ਕਮਜ਼ੋਰ ਪੋਜੀਸ਼ਨ ਪੰਜਾਬ 'ਚ, ਉਹ ਚਾਹੁੰਦੀ ਹੈ ਕਿ ਸਾਰੇ ਹਿੰਦੁਸਤਾਨ 'ਚੋਂ ਜਦੋਂ ਕੈਬਨਿਟ ਮਿਨਿਸਟਰ ਵਿਹਲੇ ਹੋ ਜਾਣ, ਇਹਨਾਂ ਦੇ ਮੁੱਖ ਮੰਤਰੀ ਵਿਹਲੇ ਹੋ ਜਾਣ, ਇਹਨਾਂ ਦੇ ਐਮਪੀ ਵਿਹਲੇ ਹੋ ਜਾਣ, ਆਰਐਸਐਸ ਦਾ ਕਾਡਰ ਪ੍ਰਚਾਰਕ ਵਿਹਲੇ ਹੋ ਜਾਣ, ਇਹਨਾਂ ਦਾ ਪੈਰਾਫਰਨੀਲੀਆ ਫ੍ਰੀ ਹੋ ਜੇ, ਤੇ ਫਿਰ ਅਸੀਂ ਧਾਵਾ ਬੋਲਾਂਗੇ ਪੰਜਾਬ।
ਸਾਡੇ ਨਾਲ ਨੇ ਸੀਨੀਅਰ ਕਾਂਗਰਸ ਆਗੂ ਤੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਜਵਾ ਸਾਹਿਬ, ਚੋਣ ਅਨਾਉਂਸ ਹੋ ਗਈ ਹੈ, ਤਰੀਕ ਅਨਾਉਂਸ ਹੋ ਗਈ ਹੈ, ਆਖਿਰ ਦੇ ਵਿੱਚ ਪੰਜਾਬ ਦੇ ਵਿੱਚ ਚੋਣ ਹੋਏਗੀ, ਇਸ ਨੂੰ ਕਿਵੇਂ ਦੇਖਦੇ ਹੋ ਸਰ?
ਦੇਖੋ, ਮੈਂ ਸਮਝਦਾ ਬਹੁਤ ਅਨਫੋਰਚੂਨੇਟ ਹੈ। ਪਿਛਲੇ ਸਾਲਾਂ ਵਿੱਚ ਸੈਂਟਰ ਤੋਂ ਜਦੋਂ ਵੀ ਕੁਝ ਪੰਜਾਬ ਦੇ ਖਾਤੇ ਪਿਆ ਤਾਂ ਕਦੀ ਖੁਸ਼ੀਆਂ ਨਹੀਂ ਪਈਆਂ, ਹਮੇਸ਼ਾ ਇੱਕ ਪੰਜਾਬ ਦਾ ਨੁਕਸਾਨ ਕਰਨ ਦੀ ਹੀ ਕੋਸ਼ਿਸ਼ ਕੀਤੀ ਗਈ। ਇਸ ਇਲੈਕਸ਼ਨ ਵੇਖੋ, ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਹੈ, ਇੱਕ ਇੰਡੀਪੈਂਡੈਂਟ ਬਾਡੀ ਹੈ, ਜੋ ਵੀ ਇਲੈਕਸ਼ਨ ਕਰਾਣੀ ਉਹਨਾਂ ਦਾ ਆਪਣਾ ਤੌਰ ਤਰੀਕਾ ਸੀ, ਉਸ ਨੂੰ ਚੈਲੰਜ ਨਹੀਂ ਕਰਦੇ। ਬਟ ਮੈਂ ਇਹ ਪੁੱਛਣਾ ਚਾਹੁੰਦਾ ਕਿ ਇਹਦੇ ਵਿੱਚ ਇੱਕ ਇਲੈਕਸ਼ਨ ਕਮਿਸ਼ਨ ਦੇ ਮੈਂਬਰ ਨੇ ਐਂਡ ਬੜੇ ਉਹ ਸਿਆਣੇ ਤੇ ਸੂਝਵਾਨ ਮੈਂਬਰ ਹੈ ਨੇ, he belongs to Punjab, at least ਉਹਨਾਂ ਨੂੰ ਵੀ ਇਸ ਗੱਲ ਦਾ ਇਲਮ ਹੋਣਾ ਚਾਹੀਦਾ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਸਾਡੀ ਦੋਨੋਂ ਫਸਲਾਂ ਨੇ, ਇੱਕ ਵੀਟ ਦੀ ਫਸਲ ਹੁੰਦੀ ਹੈ, ਇੱਕ ਝੋਨੇ ਦੀ ਪੈਡੀ ਦੀ ਫਸਲ ਹੁੰਦੀ। ਪੈਡੀ ਦੀ ਜਿਹੜੀ ਮੇਨ ਪਲਾਂਟੇਸ਼ਨ ਟਾਈਮ ਹੈ, ਜੋ ਸਾਰਾ ਪੰਜਾਬ ਹਰ ਪ੍ਰੋਗਰਾਮ ਛੱਡ ਦਿੰਦਾ ਤੇ ਆਪਣੀ ਪਲਾਂਟੇਸ਼ਨ, ਕਿਉਂਕਿ ਕੈਸ਼ ਕ੍ਰੌਪ ਸਾਡਾ ਪੈਡੀ ਹੈ, ਉਹ ਮਈ ਦੇ ਅਖੀਰਲੇ ਹਫਤੇ ਤੋਂ ਸ਼ੁਰੂ ਹੁੰਦੀ ਹੈ ਜੀ ਤੇ ਜੁਲਾਈ ਦੇ ਪਹਿਲੇ ਹਫਤੇ ਤੱਕ ਚੱਲਦੀ ਹੈ। ਐਂਡ 1 ਜੂਨ ਜਿਹੜੀ ਹੈ, it is the peak of the season. ਤੋ ਇਹਦੇ ਮਤਲਬ ਇਹ ਹੈ ਕਿ ਜਾਂ ਤੇ ਇਹਨਾਂ ਨੇ ਜੇ ਸੋਚਿਆ ਨਹੀਂ ਤੇ they must restructure it, ਇਹ ਰੀਸ਼ਡਿਊਲ ਕਰਨਾ ਚਾਹੀਦਾ। ਤੇ ਜੇ ਸਾਰਾ ਕੁਝ ਸੋਚ ਕੇ ਪਤਾ ਹੁੰਦੇ ਇਹਨਾਂ ਨੇ ਕੀਤਾ, ਫਿਰ that means ਫਿਰ ਕੋਈ ਇਹੋ ਜਿਹਾ ਪਲਾਨ ਨਾ ਹੋਏ ਕਿ ਕਿਸਾਨੀ ਤੇ ਖੇਤ ਮਜ਼ਦੂਰ ਜਿਹੜਾ ਆਮ ਤੌਰ ਲੋਕਾਂ ਨੂੰ ਇਸ ਗੱਲ ਦਾ ਇਲਮ ਹੈ ਕਿ ਸੈਂਟਰ ਦੇ ਅਗੇਂਸਟ ਹੈ, ਕਿ ਉਹ ਇੱਥੇ ਪਰਸੈਂਟੇਜ ਆਫ ਪੋਲ ਘਟੇ, ਪਰਸੈਂਟੇਜ ਆਫ ਵੋਟ ਘਟੇਗੀ। ਇੱਕ ਪਾਸੇ ਤੇ ਇਲੈਕਸ਼ਨ ਕਮਿਸ਼ਨ ਰੋਜ਼ ਕਹਿੰਦਾ ਕਿ ਮੈਕਸਿਮਮ ਸਾਨੂੰ ਵੋਟ ਪਾਣੀ ਚਾਹੀਦੀ, ਇੱਕ ਵੀ ਵੋਟ ਇਹੋ ਜਿਹਾ ਨਹੀਂ ਰਹਿਣਾ ਚਾਹੀਦਾ ਜਿਹੜਾ ਆਪਣਾ ਜਿਹੜਾ ਫਰੈਂਚਾਈਜ਼ ਹੈ ਉਹਨੂੰ ਯੂਟਿਲਾਈਜ਼ ਨਾ ਕਰੇ। ਇੱਕ ਪਾਸੇ ਏਡੇ ਵੱਡੇ ਸੈਕਸ਼ਨ ਦੇ ਵਿੱਚ ਤੁਸੀਂ ਉਹਨਾਂ ਨੂੰ ਡਿਪਰਾਈਵ ਕਰਨ ਲੱਗੇ ਹੋ ਜੀ। ਵੇਖੋ, ਕਿਸਾਨ ਜਿਹੜਾ ਉਹਦੇ ਵਾਸਤੇ ਤੇ ਆਪਣੀ ਫਸਲ ਉਗਾਣੀ ਜਿਹੜੀ ਉਹ ਮੋਸਟ ਇੰਪੋਰਟੈਂਟ, ਵੋਟਾਂ ਪੈਣ ਨਾ ਪੈਣ, ਕੋਈ ਹਾਰੇ ਕੋਈ ਜਿੱਤੇ, ਉਹ ਸੈਕੰਡਰੀ ਹੈ।
ਤੇ ਉਹ ਮੈਨੂੰ ਤੇ ਲੱਗਦਾ ਘੱਟ ਤੋਂ ਘੱਟ 5-7% ਵੋਟ ਤੇ ਫਰਕ ਪਏਗਾ ਜੀ।
ਤੁਹਾਡਾ ਇੱਕ ਵੱਡਾ ਐਲੀਗੇਸ਼ਨ ਇਹ ਹੈਗਾ ਕਿ ਕਾਂਗਰਸ ਦੇ ਜਿਹੜੇ ਲੀਡਰਸ ਨੇ, ਉਹਨਾਂ ਨੂੰ ਪੋਚ ਕੀਤਾ ਜਾ ਰਿਹਾ ਹੈ ਇੱਕ ਸੋਚੀ ਸਮਝੀ ਸਾਜ਼ਿਸ਼ ਦੇ, ਕਿਉਂਕਿ ਅਕਾਲੀ ਦਲ ਦਾ ਕੋਈ ਲੀਡਰ ਬਾਹਰ ਨਹੀਂ ਗਿਆ, ਭਾਜਪਾ ਦਾ ਕੋਈ ਲੀਡਰ ਬਾਹਰ ਨਹੀਂ ਗਿਆ ਜਾਂ ਫਿਰ ਆਮ ਆਦਮੀ ਪਾਰਟੀ ਦਾ ਨਹੀਂ ਗਿਆ। ਉਸੀ ਥੋੜਾ ਐਕਸਪਲੇਨ ਕਰੋਗੇ ਸਰ?
ਵੇਖੋ, ਗੱਲ ਇਸ ਤਰ੍ਹਾਂ, ਡਾਇਰੈਕਟ ਜਿਹੜਾ ਚੀਫ ਮਿਨਿਸਟਰ ਪੰਜਾਬ ਹੈ, ਇਹ ਡਾਇਰੈਕਟ ਡਾਇਰੈਕਸ਼ਨਸ ਕੇਜਰੀਵਾਲ ਦੀਆਂ ਘੱਟ ਲੈ ਰਿਹਾ ਇਸ ਟਾਈਮ। ਇਹ ਸੈਂਟਰ ਬੀਜੇਪੀ ਦੀ ਕਮਾਂਡ ਦੇ ਥੱਲੇ ਚੱਲ ਰਿਹਾ। ਉਹਨਾਂ ਦੀ ਵੀ ਕਮਾਂਡ ਇਹ ਹੋਏਗਾ, ਕਾਂਗਰਸ ਕਮਜ਼ੋਰ ਕਰੋ। ਕਾਂਗਰਸ ਕਮਜ਼ੋਰ ਹੋਏਗੀ ਤੇ ਇਹਦਾ ਡਾਇਰੈਕਟ ਬੈਨੀਫਿਟ ਹੁਣ ਬੀਜੇਪੀ ਨੂੰ ਪਹੁੰਚੇਗਾ। ਐਂਡ ਇਹ ਜਿਹੜੀ ਪੋਚਿੰਗ ਕਰ ਰਹੇ ਨੇ, ਉਹਦੇ ਚ ਵਿਜੀਲੈਂਸ, ਜਿਸ ਤਰ੍ਹਾਂ ਸੈਂਟਰ ਵਾਲੇ ਸੀਬੀਆਈ ਦਾ, ਈਡੀ ਦਾ, ਇਨਕਮ ਟੈਕਸ ਦਾ, ਬਾਕੀ ਏਜੰਸੀਆਂ ਦਾ ਇਸਤੇਮਾਲ ਕਰਦੇ ਨੇ, ਉਸ ਤਰ੍ਹਾਂ ਇੱਥੇ ਵਿਜੀਲੈਂਸ ਕਰ ਰਹੀ ਹੈ ਜੀ। ਲਾਸਟ ਮੋਮੈਂਟ ਦੇ ਉੱਤੇ ਕੇਸਿਸ ਬਣਾ ਰਹੇ ਨੇ, ਕੋਈ ਕੇਸਿਸ ਝੂਠੇ ਸੱਚੇ ਬਣਾ ਕੇ ਪ੍ਰੈਸ਼ਰਾਈਜ਼ ਕਰਕੇ ਸਾਡੇ ਆ ਜਿਹੜੇ ਬੰਦੇ ਗਏ ਨੇ, basically they have been pressurized by the vigilance bureau ਜੀ to either join or they would be in. ਤਾਂ ਉਹਨਾਂ ਨੇ ਸੋਚਿਆ ਕਿ ਹੁਣ ਗਰਮੀਆਂ ਦਾ ਸੀਜ਼ਨ ਹੈ, ਜ਼ਰੂਰ ਅੰਦਰ ਜਾਣਾ, ਇਹਦੇ ਨੂੰ ਤੇ ਇਹਨਾਂ 'ਚ ਜਾਣ 'ਚ ਹੀ ਲਾਭ ਹੈ ਸਾਨੂੰ ਜੀ, ਕਰ ਲਿਆ ਜੀ। ਦੂਸਰੀ ਗੱਲ, ਇੱਕ ਬੜਾ ਇੰਪੋਰਟੈਂਟ ਪੁਆਇੰਟ ਸਹਿਗਲ ਸਾਹਿਬ ਜਿਹੜਾ ਵਿੱਚ ਰਹਿ ਗਿਆ। ਸਾਰੇ ਦੇਸ਼ 'ਚ ਵੇਖੋ, ਸਾਡੇ ਕੰਟੀਗੁਅਸ ਸੂਬੇ ਜਿਹੜੇ ਨੇ, ਉਹਦੇ ਰਾਜਸਥਾਨ ਹੈ ਤੇ ਹਰਿਆਣਾ। ਜੇ ਪੈਰਾਮਿਲਟਰੀ ਫੋਰਸਸ ਜਾਂ ਤੁਸੀਂ ਕੋਈ ਉਹਦੀ ਵੇਖਣੀ ਹੈ ਮੂਵਮੈਂਟ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਨੇ ਕਰਨੀ, ਤੇ ਸਾਡੇ ਹੀ ਇਲੈਕਸ਼ਨ ਇਹਨਾਂ ਨਾਲ ਕਿਉਂ ਨਹੀਂ ਕੀਤੀ? ਤੁਸੀਂ ਲਾਸਟ 'ਚ ਤਾਂ ਲਿਆਂਦੀ ਹੈ। ਪੰਜਾਬ ਵਿੱਚ ਇੱਕ ਗੱਲ ਆਮ ਲੋਕਾਂ ਦਾ ਫੇਥ ਹੈ ਕਿ ਬੀਜੇਪੀ ਸਾਰਿਆਂ ਨੂੰ ਕਮਜ਼ੋਰ ਪੋਜੀਸ਼ਨ ਪੰਜਾਬ 'ਚ, ਉਹ ਚਾਹੁੰਦੀ ਹੈ ਕਿ ਸਾਰੇ ਹਿੰਦੁਸਤਾਨ 'ਚੋਂ ਜਦੋਂ ਕੈਬਨਿਟ ਮਿਨਿਸਟਰ ਵਿਹਲੇ ਹੋ ਜਾਣ, ਇਹਨਾਂ ਦੇ ਮੁੱਖ ਮੰਤਰੀ ਵਿਹਲੇ ਹੋ ਜਾਣ, ਇਹਨਾਂ ਦੇ ਐਮਪੀ ਵਿਹਲੇ ਹੋ ਜਾਣ, ਆਰਐਸਐਸ ਦਾ ਕਾਡਰ ਪ੍ਰਚਾਰਕ ਵਿਹਲੇ ਹੋ ਜਾਣ, ਇਹਨਾਂ ਦਾ ਪੈਰਾਫਰਨੀਲੀਆ ਫ੍ਰੀ ਹੋ ਜੇ, ਤੇ ਫਿਰ ਅਸੀਂ ਧਾਵਾ ਬੋਲਾਂਗੇ ਪੰਜਾਬ ਤੇ। ਵੇਖੋ, ਜੇ ਧਾਵਾ ਬੋਲਣ ਦਾ ਹੀ ਮਨ ਇਹਨਾਂ ਦਾ, ਤੇ ਪੰਜਾਬੀਆਂ ਨੇ ਤੇ ਹਜ਼ਾਰਾਂ ਸਾਲਾਂ ਤੋਂ ਧਾਵੇ ਕਈ ਝੱਲੇ ਨੇ, ਇਹ ਵੀ ਧਾਵਾ ਕਰਕੇ ਵੇਖ ਲੈਣ। ਜਿਸ ਤਰ੍ਹਾਂ ਪਿਛਲੀਆਂ ਦੋ ਪਾਰਲੀਮੈਂਟ ਇਲੈਕਸ਼ਨ ਦਾ ਰਿਜ਼ਲਟ ਆਇਆ, ਤੀਸਰਾ ਵੀ ਇਹੀ ਆਏਗਾ। ਬਟ ਮੈਂ ਸਮਝਦਾ ਕਿ ਇੱਕ ਪਾਸੇ ਚੀਫ ਇਲੈਕਸ਼ਨ ਕਮਿਸ਼ਨ ਨੇ ਬੜਾ ਜ਼ੋਰ ਪਾਇਆ ਕਿ ਅਸੀਂ ਫ੍ਰੀ ਐਂਡ ਫੇਅਰ ਪੋਲ ਕਰਾਵਾਂਗੇ, ਤੇ ਫ੍ਰੀ ਐਂਡ ਫੇਅਰ ਪੋਲ ਹੋ ਸਕਦਾ ਕਿ ਇੱਕ ਪਾਸੇ ਹਜ਼ਾਰਾਂ ਬੰਦੇ ਬਾਹਰਲੇ ਸੂਬਿਆਂ ਦੇ ਇੱਕ ਛੋਟੇ ਜਿਹੇ ਸੂਬੇ ਤੇ ਡਿਸੈਂਡ ਕਰ ਜਾਣ with all the paraphernalia and they try then ਉਸ ਇਲੈਕਸ਼ਨ ਦੇ ਰਿਜ਼ਲਟ ਨੂੰ ਉਹ ਟਿਲਟ ਕਰਨ ਦੀ ਕੋਸ਼ਿਸ਼ ਕਰਨ, ਤੇ ਇਹ ਕਰਪਟ ਪ੍ਰੈਕਟਿਸਿਸ, ਇਹ ਪ੍ਰੈਕਟਿਸ ਨਹੀਂ ਆਉਂਦੀ ਜੀ। ਤੋ ਮੈਂ ਅੱਜ ਵੀ ਇਹਨਾਂ ਨੂੰ ਰਾਏ ਦਊਂਗਾ, ਪੰਜਾਬ ਨਾਲ ਵਿਤਕਰਾ ਨਾ ਕੀਤਾ ਜਾਏ। ਆਲਰੇਡੀ ਬੜਾ ਹੋ ਚੁੱਕਿਆ, ਕਿਰਪਾ ਕਰਕੇ ਬਿਲਕੁਲ ਸਾਫ਼ ਤੌਰ ਨਜ਼ਰ ਇਹ ਤੇ ਤੁਹਾਡੀ ਇੱਕ ਨੇਕਡ ਆਈ ਨੂੰ ਵੀ ਨਜ਼ਰ ਆ ਰਿਹਾ ਕਿ ਇੱਕ ਸੋਚੀ ਸਮਝੇ ਪਲਾਨ ਮੁਤਾਬਕ ਇਹ ਸਾਰਾ ਕੰਮ ਕੀਤਾ ਰਿਹਾ। ਇੱਕ ਤੇ ਇਹ ਹੈ ਕਿ ਝੋਨੇ ਦੀ ਫਸਲ ਬੀਜੀ ਜਾਏਗੀ, 5-7% ਵੋਟ ਉਹ ਘਟ ਜਾਏਗਾ, ਉਹ ਕਿਸਾਨਾਂ ਦਾ, ਜਿੱਥੇ ਬੀਜੇਪੀ ਨੂੰ ਪਤਾ ਸਾਨੂੰ ਪੈਣੇ ਨਹੀਂ, ਤੇ ਖੇਤ ਮਜ਼ਦੂਰਾਂ ਦਾ, ਜਿਹੜੇ ਖੇਤ ਮਜ਼ਦੂਰ ਤੇ ਕਿਸਾਨ ਇੱਕ ਹੋ ਕੇ ਚੱਲਦੇ ਨੇ ਤੇ ਇੱਕ ਹੈ ਨੇ। ਤੇ ਅਗਲੀ ਗੱਲ ਇਹ ਹੈ ਕਿ ਲਾਸਟ ਦੇ ਉੱਤੇ ਹੱਲਾ ਬੋਲਾਂਗੇ ਜੀ।
ਜਦੋਂ ਹੱਲਾ ਬੋਲਦੀਆਂ ਨੇ ਨੈਸ਼ਨਲ ਸਰਕਾਰਾਂ, ਉਹਦੇ 'ਚ ਬਹੁਤ ਕੁਝ ਆਉਂਦਾ ਪੈਰਾਫਰਨੇਲੀਆ 'ਚ। ਉਹਦਾ ਮਤਲਬ ਉਹਦੇ 'ਚ ਵੀ ਕੋਈ ਨਾ ਕੁਝ ਵੋਟ ਨੂੰ ਭਰਮਾਉਣ ਦੀ, ਡਰਾਉਣ ਦੀ, ਖਿਸਕਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਤਾਂ ਇਹ ਤੇ ਡਾਇਰੈਕਟਲੀ ਇਨਫਰਿੰਜਮੈਂਟ ਔਨ ਫਰੀਡਮ ਹੈ ਜੀ।
ਤੁਸੀਂ ਮੁੱਖ ਮੰਤਰੀ ਤੇ ਇੱਕ ਵੱਡਾ ਆਰੋਪ ਲਾਇਆ ਕਿਉਂਕਿ ਬੀਜੇਪੀ ਦੀ ਬੀ ਟੀਮ ਵੱਲੋਂ ਕੰਮ ਕਰੀ ਜਾ ਰਹੇ ਨੇ। ਇੱਕ ਤੁਸੀਂ ਹਾਲੀ ਜਿਹੜਾ ਇਜਲਾਸ ਹੋਇਆ ਸੀ ਬਜਟ ਸੈਸ਼ਨ ਦਾ, ਉਹਦੇ ਵਿੱਚ ਮੁੱਖ ਮੰਤਰੀ ਦਾ ਗੁੱਸਾ ਕੁਝ ਬਹੁਤ ਜ਼ਿਆਦਾ ਸੀ, ਝੱਲਣਾ ਪਿਆ ਤੁਹਾਨੂੰ ਵੀ। ਤੁਸੀਂ ਕਿਵੇਂ ਦੇਖਦੇ ਹੋ, ਕੀ ਕਾਰਨ ਸੀ?
ਵੇਖੋ ਜੀ, ਮੈਨੂੰ ਤਾਂ ਕੋਈ ਇਹਦਾ ਕੋਈ ਫਿਕਰ ਫਾਕਾ ਹੈ ਕੋਈ ਨਹੀਂ, ਬਟ ਅਨਫੋਰਚੂਨੇਟ ਗੱਲ ਹੈ ਕਿ ਸੀਐਮ ਪੰਜਾਬ ਨੇ ਇੱਕ ਵਿਖਾਇਆ ਲੈਕ ਆਫ ਐਜੂਕੇਸ਼ਨ ਤੇ ਇੱਕ ਜਿਹੜੀ ਮੈਚੁਰਿਟੀ ਦਾ ਐਂਗਲ ਹੁੰਦਾ ਹੈ। ਵੇਖੋ, ਇਸ ਹਾਊਸ ਦੇ ਵਿੱਚ, ਆਗਸਟ ਹਾਊਸ ਦੇ ਵਿੱਚ ਭੀਮ ਸੈਨ ਸੱਚਰ, ਇਸ ਆਗਸਟ ਹਾਊਸ ਦੇ ਵਿੱਚ ਪ੍ਰਤਾਪ ਸਿੰਘ ਕੈਰੋਂ, ਗਿਆਨੀ ਗੁਰਮੁਖ ਸਿੰਘ ਮੁਸਾਫਰ ਜੀ, ਗਿਆਨੀ ਜ਼ੈਲ ਸਿੰਘ ਜੀ ਜਿਹੜੇ ਰਾਸ਼ਟਰਪਤੀ ਬਣੇ ਨੇ, ਸਾਹ ਦਰਬਾਰਾ ਸਿੰਘ ਜੀ, ਸਾਹ ਬੇਅੰਤ ਸਿੰਘ ਜੀ, ਸਾਹ ਪ੍ਰਕਾਸ਼ ਸਿੰਘ ਬਾਦਲ ਜੀ, ਕੈਪਟਨ ਅਮਰਿੰਦਰ ਸਿੰਘ ਜੀ, ਸਾਹ ਸੁਰਜੀਤ ਸਿੰਘ ਬਰਨਾਲਾ ਜੀ, ਜਸਟਿਸ ਗੁਰਨਾਮ ਸਿੰਘ, ਇਹਨਾਂ ਵਰਗੇ eminent personalities leader of the house ਸਨ। ਉਹਨਾਂ ਦਾ ਤੌਰ ਤਰੀਕਾ, ਉਹਨਾਂ ਦਾ ਹਾਊਸ ਨੂੰ ਕੰਡਕਟ ਕਰਨ ਦਾ ਢੰਗ ਜਿਹੜਾ ਸੀ, ਉਹ ਇੱਕ it spoke volumes of their experience, lack of experience, lack of education. And ਮੇਰਾ ਖਿਆਲ he is drunk with power. ਇੱਕ ਸਾਰੋਂ ਵੱਡੀ ਗੱਲ, he is drunk with power. ਇਹਨਾਂ ਦੇ
Is he drunk with power or actually?
He is drunk with power. ਮੈਂ ਇਹ ਗੱਲ ਕਹਿਣਾ ਚਾਹੁੰਦਾ, ਬਾਕੀ ਗੱਲ ਤਾਂ ਤੇ ਸਾਰੇ ਹਿੰਦੁਸਤਾਨ ਨੂੰ ਹੀ ਪਤਾ ਤੇ ਪੰਜਾਬ ਨੂੰ ਹੀ ਪਤਾ, ਉਹਦੇ ਬਾਰੇ ਤੇ ਮੈਂ ਚਰਚਾ ਕਰਨਾ ਨਹੀਂ ਚਾਹੁੰਦਾ। ਇਹਨਾਂ ਨੂੰ ਇਹ ਜਾਪਦਾ ਕਿ ਸ਼ਾਇਦ ਮੈਂ ਸਾਰੀ ਜ਼ਿੰਦਗੀ ਮੈਂ ਹੀ ਮੁੱਖ ਮੰਤਰੀ ਰਹਿਣਾ, ਹੋਰ ਕਿਸੇ ਨੇ ਆਣਾ ਨਹੀਂ। ਇਹਨਾਂ ਤੋਂ ਪਹਿਲੇ ਵੀ ਇੱਕ ਸਿਆਸੀ ਜਮਾਤ ਦਾ ਲੀਡਰ ਹੈ ਸੀ, ਉਹ ਵੀ ਬੜਾ ਲੰਬਾ ਅਰਸਾ ਕਹਿੰਦਾ ਰਿਹਾ ਕਿ 25 ਸਾਲ ਹੁਣ ਸਾਡੀ ਸਰਕਾਰ ਨਹੀਂ ਜਾਣੀ, ਤੇ 15 ਸਾਲਾਂ ਦੇ ਹੁਣ ਬਾਹਰ ਨੇ। ਇਸ ਪਾਰਲੀਮੈਂਟ ਤੋਂ ਬਾਅਦ ਮੈਨੂੰ ਪਤਾ ਹੈ ਲੋਕਾਂ ਨੇ ਫਤਵਾ ਇਹਦੇ ਖਿਲਾਫ ਦੇਣਾ ਭਗਵੰਤ ਦੇ, ਤੇ ਇਸ ਇਲੈਕਸ਼ਨੋਂ ਬਾਅਦ ਚੰਦ ਮਹੀਨੇ ਹੋਰ ਕੱਢੇਗਾ, ਚੰਦ ਹਫ਼ਤੇ ਤੇ ਮਹੀਨਿਆਂ ਦਾ ਹੀ ਪਰਾਉਣਾ। ਜਿੱਦਣ ਇਹਨਾਂ ਦਾ ਮਾਂਜਾ ਲੱਥਾ, ਨਸਤੇ ਨਬੂਦ ਹੋ ਗਏ, ਜ਼ੀਰੋ ਦਾ ਰਿਜ਼ਲਟ ਆਇਆ, ਤੇ 2 4 5 ਹਫ਼ਤਿਆਂ 'ਚ ਹੀ ਇਹਨੂੰ ਉਹਨਾਂ ਨੇ ਬਲੀ ਕਰ ਦੇਣਾ ਕੇਜਰੀਵਾਲ ਸਾਹਿਬ ਨੇ। ਇਹ ਜੋ ਸਾਨੂੰ ਨਜ਼ਰ ਆ ਰਹੀ ਹੈ ਕਹਾਣੀ।
ਆਮ ਆਦਮੀ ਪਾਰਟੀ ਨੇ 8 ਟਿਕਟਾਂ ਦੀ ਅਨਾਉਂਸਮੈਂਟ ਕਰ ਦਿੱਤੀ ਹੈ ਤੇ ਉਹਦੇ ਵਿੱਚ 5 ਕੈਬਨਿਟ ਮੰਤਰੀ ਨੇ। ਤੁਸੀਂ ਕਿਵੇਂ ਦੇਖਦੇ ਹੋ?
ਜਿਹੜੀ ਪਾਰਟੀ 2 ਸਾਲ ਰਾਜ ਕਰਨ ਤੋਂ ਬਾਅਦ ਜਿਹੜੀ ਬੜਾ ਮਾਣ ਕਰਦੀ ਸੀ ਵੋਲੰਟੀਅਰਸ ਦੀ ਪਾਰਟੀ ਹੈ, ਇਹਨਾਂ ਦਾ ਅਕਸਰ ਕਹਿਣਾ ਸੀ ਬੰਦਾ ਨਹੀਂ ਜਿੱਤਦਾ, ਕੇਜਰੀਵਾਲ ਜਿੱਤਦਾ, ਕੇਜਰੀਵਾਲ ਦੀ ਸੋਚ ਜਿੱਤਦੀ, ਆਮ ਦਾ ਜਿਹੜਾ ਝਾੜੂ ਦਾ ਨਿਸ਼ਾਨ ਹੈ ਉਹ ਜਿੱਤਦਾ। ਤੇ ਤੁਹਾਨੂੰ 13 ਕੈਂਡੀਡੇਟ ਹੀ ਸਾਰੇ ਪੰਜਾਬ ਚੋਂ ਨਹੀਂ ਲੱਭੇ। ਇਹ ਸਾਫ਼ ਇੱਕ ਤੁਹਾਨੂੰ ਇਹ ਨਜ਼ਰ ਆਉਂਦਾ ਹੈ ਕਿ they have not been able to find candidates। ਇਹਨਾਂ ਨੂੰ ਪੰਜ ਆਪਣੇ ਕੈਬਨਿਟ ਮਿਨਿਸਟਰ ਲੜਨੇ ਪਏ। ਨੰਬਰ 2, ਜਿਹੜੇ ਤਿੰਨ ਹੋਰ ਵੀ ਨੇ, ਉਹ ਨੋਨ ਡਿਫੈਕਟਰ ਨੇ। ਕੋਈ ਵੀ ਬੰਦਾ ਇਹੋ ਜਿਹਾ ਨਹੀਂ ਕਿ ਜਿਹੜਾ ਕੋਈ ਬੜਾ ਨਾਮਵਰ, ਕੋਈ ਡਾਕਟਰ, ਕੋਈ ਇੰਜੀਨੀਅਰ, ਕੋਈ ਹੋਰ ਆਦਮੀ ਕੋਈ ਚੰਗਾ ਸੁਸਾਇਟੀ ਚੋਂ ਲੈ ਕੇ ਆਂਦੇ ਨਵੇਂ ਸਿਰਿਓਂ। ਇੱਕ ਸਾਡਾ ਕੈਂਡੀਡੇਟ ਉਹ ਲੈ ਕੇ ਗਿਆ ਜਿਹਦੀ ਆਪਣੀ ਜ਼ਮਾਨਤ ਜ਼ਬਤ ਹੋਈ ਨੂੰ ਅਜੇ 2 ਸਾਲ ਹੋਏ ਨੇ, 17,000 ਉਹਨੂੰ ਵੋਟ ਪਈ। ਤੇ ਇਸ ਕਿਸਮ ਦੇ ਰਿਡੰਡੈਂਟ ਪੋਲੀਟੀਸ਼ੀਅਨਸ ਨੂੰ ਲੈ ਕੇ ਜਾਣਾ shows complete bankruptcy of the AAP and its government.
Bajwa Sahib, Congress ਨੇ ਵੀ ਟਿਕਟ ਹਾਲੇ ਤੱਕ ਅਨਾਉਂਸ ਕੀਤੀ ਨਹੀਂ ਹੈ। ਕੁਝ ਸੀਟਾਂ ਬੜੀਆਂ ਹੌਟ ਮੰਨੀ ਜਾਂਦੀਆਂ ਨੇ, ਭਾਵੇਂ ਤੁਸੀਂ ਲੈ ਲਓ ਪਟਿਆਲਾ ਜਾਂ ਫਿਰ ਹੋਰ। ਐਤਕੀ ਕੀ ਸਿਲੈਕਸ਼ਨ ਪ੍ਰੋਸੀਜਰ ਹੋਏਗਾ, ਕੀ ਤੁਹਾਡੀ ਜੋ ਫੋਕਸ ਹੈਗਾ?
ਦੇਖੋ, ਸਾਡਾ ਫੋਕਸ ਇਹ ਹੈ ਜਿੱਤਣ ਵਾਲੇ ਆਦਮੀ ਹੋਣ ਤੇ ਕਮਿਟਡ ਕਾਂਗਰਸਮੈਨ ਹੋਣ। ਮੈਂ ਇੱਕ ਨਤੀਜੇ ਤੇ ਜ਼ਰੂਰ ਪਹੁੰਚਿਆ ਕਿ ਜਿਨ੍ਹਾਂ ਲੋਕਾਂ ਦੀ ਕਮਿਟਮੈਂਟ ਕਾਂਗਰਸ ਨਾਲ ਹੈ ਨਹੀਂ, ਜਿਹੜੇ ਖੱਬੇ ਸੱਜਿਓਂ ਅਸੀਂ ਲੈ ਕੇ ਆਂਦੇ, ਜਿਹੜੇ ਪੈਡੀਗਰੀਡ ਕਾਂਗਰਸਮੈਨ ਹੈ ਨਹੀਂ, ਉਹ ਪਾਰਟੀ ਨੂੰ ਛੱਡਣ ਵੇਲੇ ਵੀ 2 ਮਿੰਟ ਦਾ ਟਾਈਮ ਨਹੀਂ ਲਾਉਂਦੇ। We have to be very careful ਕਿ ਅਸੀਂ ਜਿਹੜੇ ਬੰਦਿਆਂ ਨੂੰ ਲੈ ਕੇ ਆਏ, ਕਿਉਂਕਿ ਜਿੱਤਣਾ ਉਹਨਾਂ ਪਾਰਟੀ ਦੇ ਨਾਂ ਨੂੰ, ਪਾਰਟੀ ਦੇ ਸਿੰਬਲ ਨੂੰ, ਤੇ ਜਿੱਤਣ ਤੋਂ ਬਾਅਦ ਇਹ ਬੰਦੇ ਫੇਰ ਮੰਡੀ ਵਿੱਚ ਵਿਕਣ ਨੂੰ ਤਿਆਰ ਹੁੰਦੇ ਨੇ। ਇਸ ਕਿਸਮ ਦੇ ਲੋਕਾਂ ਤੋਂ ਸਾਨੂੰ ਬਚਣ ਦੀ ਲੋੜ ਹੋਏਗੀ। ਹਾਂਜੀ।
ਤੁਸੀਂ ਭਾਰਤੀ ਜਨਤਾ ਪਾਰਟੀ ਤੇ ਇੱਕ ਵੱਡਾ ਇਲਜ਼ਾਮ ਲਾਇਆ ਸੀ ਕਿ ਇਹ ਜਿਹੜੇ ਚੋਣਾਂ ਫਿਕਸ ਕੀਤੀਆਂ ਗਈਆਂ ਨੇ, ਇਹ ਕਾਂਗਰਸ ਨੂੰ ਡੈਂਟ ਕਰਨੇ ਦੇ ਲਈ ਕੀਤੀਆਂ ਗਈਆਂ ਨੇ। ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ ਅਲਾਇੰਸ ਹੈ, ਹੋ ਰਿਹਾ ਨਹੀਂ ਹੋ ਰਿਹਾ, ਇਹਦੇ ਵਿੱਚ ਬੜਾ ਇੱਕ ਸੰਸ਼ੇ ਬਣਿਆ ਹੋਇਆ। ਤੁਹਾਨੂੰ ਲੱਗਦਾ ਕਿ ਅਲਾਇੰਸ ਹੋ ਗਿਆ ਹੈ? ਜੇ ਹੋਏਗਾ ਤਾਂ ਫਿਰ ਤੁਹਾਨੂੰ ਕਿਵੇਂ ਇਫੈਕਟ ਕਰੇਗਾ?
ਦੇਖੋ, ਸਾਨੂੰ ਕੋਈ ਇਸ ਗੱਲ ਦਾ ਫਰਕ ਨਹੀਂ ਪੈਂਦਾ, but what I feel is ਕਿ ਪੰਜਾਬ ਦੇ ਮੁੱਦੇ ਉੱਥੇ ਹੀ ਖੜੇ ਨੇ, ਸਿੱਖ ਮੁੱਦੇ ਉੱਥੇ ਹੀ ਖੜੇ ਨੇ। ਜੇ ਅਕਾਲੀ ਦਲ ਬੀਜੇਪੀ ਨਾਲ ਗੱਲ ਨਿਬੇੜ ਲੈਂਦਾ ਤੇ ਬੀਜੇਪੀ ਦਾ ਤੇ ਜਾਣਾ ਕੁਝ ਨਹੀਂ, ਅਕਾਲੀ ਦਲ ਦਾ ਰਹਿਣਾ ਕੁਝ ਨਹੀਂ। ਤੇ ਇਸੇ ਗੱਲ ਕਾਰਨ ਅਲਾਇੰਸ ਹੋ ਨਹੀਂ ਰਿਹਾ ਤੇ ਮੈਨੂੰ ਲੱਗਦਾ ਨਹੀਂ ਕਿ ਅਲਾਇੰਸ ਕਰਨਗੇ, ਕਿਉਂਕਿ ਜੇ ਅਲਾਇੰਸ ਕਰਨਗੇ ਇਹ ਖੁਦਕਸ਼ੀ ਦਾ ਅਲਾਇੰਸ ਅਕਾਲੀ ਦਲ ਵਾਸਤੇ ਹੋਏਗਾ।
ਅਲਾਇੰਸ ਤੁਹਾਡਾ ਤੇ ਆਮ ਆਦਮੀ ਪਾਰਟੀ ਦਾ ਵੀ ਨਹੀਂ ਹੋਇਆ ਸਰ।
ਉਹ ਤੇ ਅਸੀਂ ਆਪ ਹੀ ਨਹੀਂ ਕੀਤਾ ਜੀ। ਤੁਹਾਨੂੰ ਪਤਾ ਹੈ ਸ਼ੁਰੂ ਤੋਂ 1 ਸਾਲ ਤੋਂ ਲਗਾਤਾਰ ਮੈਂ ਤੇ ਕਾਂਗਰਸ ਦੇ ਲੀਡਰ ਸਾਰੇ ਕਹਿੰਦੇ ਰਹੇ ਕਿ we have nothing to do with them, we are the main opposition party। ਅਸੀਂ ਆਪਣੀ ਹੋਂਦ ਕਾਇਮ ਰੱਖਣੀ, ਅਸੀਂ ਫੇਰ ਵਾਪਸ 2027 ਦੇ ਵਿੱਚ ਆਣਾ। ਅਸੀਂ ਆਪਣੀ ਪਾਰਟੀ ਇਹਨਾਂ 'ਚ ਮਰਜ ਥੋੜਾ ਕਰਨੀ ਹੈ ਜੀ।
ਆਮ ਆਦਮੀ ਪਾਰਟੀ ਕਹਿ ਰਹੀ ਹੈ 13-0 ਹੋਏਗਾ, ਕਾਂਗਰਸ ਕੀ ਕਹਿ ਰਹੀ ਹੈ ਸਰ?
0-13 ਹੋਏਗਾ ਜੀ।
ਸ਼ੁਕਰੀਆ
ਆਪ 0, ਬਾਕੀ 13।
ਸ਼ੁਕਰੀਆ ਸਰ। ਐਸਨ ਪ੍ਰਤਾਪ ਸਿੰਘ ਬਾਜਵਾ ਜੋ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਗਠਬੰਧਨ ਹੈ, ਉਹ ਇਸ ਕਰਕੇ ਨਹੀਂ ਹੋਇਆ ਕਿਉਂਕਿ ਕਾਂਗਰਸ ਚਾਹੁੰਦੀ ਉਹਦਾ ਹੋਂਦ, ਉਹਦਾ ਵਜੂਦ ਬਚਿਆ ਰਹੇ। ਉਹਨਾਂ ਦੀ ਸਲਾਹ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਹੈਗੀ ਹੈ ਕਿ ਜੇ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਕੋਈ ਅਲਾਇੰਸ ਕਰੋਗੇ ਤਾਂ ਤੁਹਾਡਾ ਖੁਦਕੁਸ਼ੀ ਦਾ ਅਲਾਇੰਸ ਹੋਏਗਾ। ਤੁਸੀਂ ਦੇਖਦੇ ਰਹੋ punjab tak।